ਪਸ਼ੂਆਂ ਦੇ ਵਿੱਚ, ਦੁਧਾਰੂ ਪਸ਼ੂਆਂ ਦੇ ਵਿੱਚ ਅੱਸੀ ਪਰਸੈਂਟ ਬਿਮਾਰੀਆਂ ਸੂਣ ਤੋਂ ਬਾਅਦ ਲੱਗਦੀਆਂ ਨੇ ਤੇ ਇਹਨਾਂ ਤੋਂ ਜੇ ਬਚਣਾ ਹੈਗਾ ਤਾਂ ਇੱਕ ਆਪਾਂ ਪਸ਼ੂਆਂ ਨੂੰ ਸੂਣ ਤੋਂ ਫੌਰਨ ਬਾਅਦ ਕਾੜਾ ਦਿਆ ਕਰਦੇ ਹਾਂ, ਪਰ ਉਹ ਕਾੜੇ ਦੇ ਵਿੱਚ ਸਮਾਨ ਕੀ ਕੀ ਪੈਂਦਾ, ਉਹ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ। ਸੋ ਕਾੜੇ ਦੇ ਵਿੱਚ ਆਪਾਂ ਨੇ ਦਸ ਆਈਟਮਾਂ ਪਾਣੀਆਂ ਹੁੰਦੀਆਂ ਨੇ: ਸੌਂਫ, ਅਜਵੈਣ, ਮੇਥੇ, ਸੋਏ, ਕੜੂ, ਕਾਲੀ ਜੀਰੀ, ਧੌਲੀ ਜੀਰੀ, ਵੱਡੀ ਇਲਾਇਚੀ, ਸੁੰਢ ਤੇ ਭੂਰੀਆਂ ਮਿਰਚਾਂ। ਜੇ ਤੁਹਾਡਾ ਪਸ਼ੂ ਦਰਮਿਆਨੇ ਕੱਦ ਦਾ ਚਾਰ ਸਾਢੇ ਚਾਰ ਕੁਆਂਟਲ ਦਾ, ਤਾਂ ਇੱਕ ਇੱਕ ਤੋਲਾ ਲੈ ਲਓ। ਜੇ ਕਿਸੇ ਦੀ ਕੋਈ ਗਾਂ ਮੱਝ ਕਾਫੀ ਭਾਰੀ ਆ, ਛੇ ਕੁਆਂਟਲ ਦੀ ਹੈਗੀ ਆ, ਉੱਥੇ ਦੋ ਦੋ ਤੋਲੇ ਲੈ ਲਓ। ਸੋ ਤਿੰਨ ਲੀਟਰ ਪਾਣੀ ਉਬਾਲ ਲੈਣਾ ਹੈਗਾ। ਸੋ ਜਿਹੜਾ ਇਹ ਸਮਾਨ ਆਪਾਂ ਨੇ ਲਿਆ, ਇਹਨੂੰ ਕੁੱਟ ਲੈਣਾ। ਪਹਿਲਾਂ ਮਿਕਸੀ 'ਚ ਪੀਸ ਲਓ, ਹਮਾਮ ਦਿਸਤੇ 'ਚ ਕੁੱਟ ਲਓ, ਤਾਂ ਫਿਰ ਜਦੋਂ ਪਾਣੀ ਨੂੰ ਉਬਾਲਾ ਆ ਗਿਆ, ਉਹਦੇ ਵਿੱਚ ਇਹ ਸਾਰੀ ਸਮੱਗਰੀ ਪਾ ਦੇਣੀ ਆ। ਕੜਛੀ ਹਿਲਾਈ ਜਾਣੀ ਆ ਤਾਂ ਕਿ ਥੱਲੇ ਨਾ ਲੱਗੇ। ਜਦੋਂ ਪਾਣੀ ਅੱਧਾ ਰਹਿ ਗਿਆ, ਫਿਰ ਆਪਾਂ ਨੇ ਪਤੀਲਾ ਜਿਹੜਾ ਉਹ ਅੱਗ ਤੋਂ ਥੱਲੇ ਲਾਹ ਲੈਣਾ। ਉਹ 'ਚ ਇੱਕ ਪੇਸੀ ਗੁੜ ਦੀ ਪਾ ਕੇ ਠੰਡਾ ਕਰਕੇ ਪਸ਼ੂ ਨੂੰ ਪਿਲਾ ਦੇਣਾ। ਸੋ ਸੂਣ ਤੋਂ ਜੇ ਦੋ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਇਹ ਕਾੜਾ ਦੇ ਦੋਗੇ, ਅਗਲੇ ਚਾਰ ਘੰਟਿਆਂ ਦੇ ਵਿੱਚ ਵਿੱਚ ਜੇਰ ਪੈ ਜਾਏਗੀ। ਪਰ ਜੇ ਕੋਈ ਪਸ਼ੂ 'ਚ ਘਾਟ ਹੈਗੀ ਆ, ਤੁਸੀਂ ਸੂਣ ਤੋਂ ਪਹਿਲਾਂ ਕੋਈ ਵਧੀਆ ਖੁਰਾਕ ਨਹੀਂ ਪਾਈ ਹੈਗੀ, ਦਾਣਾ ਨਹੀਂ ਪਾਇਆ, ਮਿਨਰਲ ਮਿਕਸਚਰ ਨਹੀਂ ਪਾਇਆ ਹੈਗਾ, ਲੂਣ ਨਹੀਂ ਪਾਇਆ ਹੈਗਾ, ਫਿਰ ਉਹ 'ਚ ਕੋਈ ਨਾ ਕੋਈ ਘਾਟ ਆ ਜਾਊਗੀ। ਫਿਰ ਕਈ ਵਾਰੀ ਜਿਹੜੀ ਜੇਰ ਆ ਉਹ ਡਿਲੇ ਹੋ ਜਾਏਗੀ। ਸੋ ਜੇ ਚਾਰ ਘੰਟੇ 'ਚ ਜੇਰ ਨਹੀਂ ਪਈ ਤਾਂ ਸੂਣ ਤੋਂ ਬਾਅਦ ਤੁਸੀਂ ਅੱਠ ਘੰਟੇ ਤੱਕ ਇੰਤਜ਼ਾਰ ਕਰ ਸਕਦੇ ਹੋ। ਅੱਠ ਘੰਟੇ ਬਾਅਦ ਇੱਕ ਕਾੜਾ ਹੋਰ ਬਣਾ ਕੇ ਪਿਲਾ ਦਈਓ, ਅਗਲੇ ਚਾਰ ਘੰਟਿਆਂ 'ਚ ਜੇਰ ਪੈ ਜਾਊਗੀ। ਸੋ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਹਰ ਹਾਲਤ 'ਚ ਜੇਰ ਪੈ ਜਾਏਗੀ।